ਉਸ ਸ਼ਾਰਟ ਸਰਕਟ ਨਾਲ ਅਨਸਥੀਸੀਆ ਡਿਪਾਰਟਮੈਂਟ ਦੇ ਵਿੱਚ ਕਾਫੀ ਧੂੰਆਂ ਫੈਲ ਗਿਆ ਤੇ ਉਹ ਧੂੰਆਂ ਥੋੜ੍ਹਾ ਜਿਹੜਾ ਹੈ ਉਹ ICU ਦੇ ਵਿੱਚ ਵੀ ਆ ਗਿਆ। ਮੀਡੀਆ ਦੇ ਵਿੱਚ ਵੀ ਆ ਰਿਹਾ, ਨਿਊਜ਼ਪੇਪਰ 'ਚ ਆ ਰਿਹਾ। ਉੱਥੇ ਕੋਈ ਅੱਗ ਨਹੀਂ ਸੀ ਲੱਗੀ, ਇੱਕ ਸ਼ਾਰਟ ਸਰਕਟ ਕਰਕੇ ਇੱਕ ਧੂੰਆਂ ਜਿਹੜਾ ਸੀਗਾ ਉਹ ਨਿਕਲਿਆ ਸੀ।
ਬੀਤੇ ਦਿਨੇ ਗੁਰੂ ਨਾਨਕ ਦੇਵ ਹਸਪੀਟਲ ਤੋਂ ਇੱਕ ਮਾਮਲਾ ਸਾਹਮਣੇ ਆਂਦਾ ਹੈ, ਜਿਸ ਦੇ ਵਿੱਚ ICU ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਂਦਾ ਹੈ। ਇਸ ਬਾਰੇ ਵਿਚਾਰ ਸਹਿਤ ਗੱਲਬਾਤ ਕਰਾਂਗੇ। ਮੇਰੇ ਨਾਲ ਗੁਰੂ ਨਾਨਕ ਦੇਵ ਹਸਪੀਟਲ ਤੋਂ ਮੈਡੀਕਲ ਸੁਪਰਿੰਟੈਂਡੈਂਟ ਡਾਕਟਰ ਕਰਮਜੀਤ ਸਿੰਘ ਮੌਜੂਦ ਨੇ। ਸਰ, ਕੀ ਹੈ ਇਹ ਮਾਮਲਾ?
15-16 ਦੀ ਜਿਹੜੀ ਨਾਈਟ ਸੀ, ਉਸ ਨਾਈਟ ਦੇ ਵਿੱਚ ICU ਦੇ ਨਾਲ ਅਨਸਥੀਸੀਆ ਡਿਪਾਰਟਮੈਂਟ ਆ ਸਾਡਾ। ਅਨਸਥੀਸੀਆ ਡਿਪਾਰਟਮੈਂਟ ਦੇ ਵਿੱਚ ਇੱਕ AHU ਦੇ ਵਿੱਚ, ਜਿਹੜਾ ਕਿ ਸਾਡਾ ਸਾਰੇ ਏਅਰ ਕੰਡੀਸ਼ਨਸ ਨੂੰ ਕੰਟਰੋਲ ਕਰਦਾ, ਉੱਥੇ ਇੱਕ ਬਿਜਲੀ ਦੇ ਪੁਆਇੰਟ ਦਾ ਸ਼ਾਰਟ ਸਰਕਟ ਹੋਇਆ ਸੀ। ਉਸ ਸ਼ਾਰਟ ਸਰਕਟ ਨਾਲ ਅਨਸਥੀਸੀਆ ਡਿਪਾਰਟਮੈਂਟ ਦੇ ਵਿੱਚ ਕਾਫੀ ਧੂੰਆਂ ਫੈਲ ਗਿਆ ਤੇ ਉਹ ਧੂੰਆਂ ਥੋੜ੍ਹਾ ਜਿਹੜਾ ਹੈ ਉਹ ICU ਦੇ ਵਿੱਚ ਵੀ ਆ ਗਿਆ। ਸੋ ਕੁਛ ਪੈਨਿਕ ਜਿਹੜਾ ਸੀ ਉਹ ਕ੍ਰੀਏਟ ਹੋ ਗਿਆ ਵੀ ਸ਼ਾਇਦ ਅੱਗ ਲੱਗ ਗਈ, ਕਿਤੇ ਅੱਗ ਲੱਗ ਗਈ। ਪਰ ਉਹ ਬੜੀ ਜਲਦੀ ਸਾਡੇ ਜਿਹੜੇ ਪੈਸਕੋ ਸਿਕਿਉਰਿਟੀ ਦਾ ਸਟਾਫ ਆ, ਪਲੱਸ ਸਾਡਾ ਜਿਹੜਾ ਬਾਕੀ ਸਟਾਫ ਜਿਹੜਾ ਅਨਸਥੀਸੀਆ ਤੇ ICU 'ਚ ਪੋਸਟ ਸੀ, ਉਹਨਾਂ ਨੇ ਪਤਾ ਦੇਖ ਲਿਆ ਕਿਸ ਕਿਸ ਜਗ੍ਹਾ ਤੋਂ ਧੂੰਆਂ ਆ ਰਿਹਾ। ਉਹਨਾਂ ਨੇ ਤੁਰੰਤ ਐਕਟ ਕਰਦੇ ਹੋਏ 5 ਮਿੰਟ ਦੇ ਅੰਦਰ ਅੰਦਰ ਹੀ ਉਸ ਧੂੰਏਂ 'ਤੇ ਕਾਬੂ ਪਾ ਲਿਆ ਸੀ। ਉੱਥੇ ਕੋਈ ਜ਼ਿਆਦਾ ਅੱਗ ਨਹੀਂ ਲੱਗਣ ਦਿੱਤੀ ਉਹਨਾਂ ਨੇ। ਉਸ ਤੋਂ ਬਾਅਦ ਜਿਹੜੇ ICU ਦੇ ਵਿੱਚ ਜਿਹੜੇ ਪੇਸ਼ੈਂਟ ਸਾਡੇ ਦਾਖਲ ਸੀਗੇ, ਜ਼ਿਆਦਾ ਪੇਸ਼ੈਂਟ 16 ਪੇਸ਼ੈਂਟ ਸੀ ਤਕਰੀਬਨ ਦਾਖਲ ਉੱਥੇ। ਉਹਨਾਂ ਦੇ ਵਿੱਚੋਂ ਜਿਹੜੇ ਵੈਂਟੀਲੇਟਰ 'ਤੇ ਸੀ, ਉਹਨਾਂ ਨੂੰ ਤਾਂ ਕਿਸੇ ਤਰ੍ਹਾਂ ਦਾ ਕੋਈ ਰਿਸਕ ਨਹੀਂ ਸੀ। ਉਹ ਵੈਂਟੀਲੇਟਰ ਵਾਲੇ 11 ਪੇਸ਼ੈਂਟ ਅਸੀਂ ਉੱਥੇ ਹੀ ਰਹਿਣ ਦਿੱਤੇ। ਪੰਜ ਪੇਸ਼ੈਂਟ ਜਿਹੜੇ ਸੀ, ਅਸੀਂ ਪ੍ਰੀਕਾਸ਼ਨਰੀ ਅਸੀਂ ਨਾਲ ਦੇ ਵਾਰਡ ਦੇ ਵਿੱਚ, ਸਰਜੀਕਲ ਵਾਰਡ 5 ਦੇ ਵਿੱਚ ਸ਼ਿਫਟ ਕਰ ਦਿੱਤੇ ਸੀਗੇ। ਸੋ ਇਹ ਜੋ ਮੀਡੀਆ ਦੇ ਵਿੱਚ ਵੀ ਆ ਰਿਹਾ, ਨਿਊਜ਼ਪੇਪਰ 'ਚ ਆ ਰਿਹਾ, ਉੱਥੇ ਕੋਈ ਅੱਗ ਨਹੀਂ ਸੀ ਲੱਗੀ, ਇੱਕ ਸ਼ਾਰਟ ਸਰਕਟ ਕਰਕੇ ਇੱਕ ਧੂੰਆਂ ਜਿਹੜਾ ਸੀਗਾ ਉਹ ਨਿਕਲਿਆ ਸੀ। ਉਹ ਧੂੰਆਂ ICU ਦੇ ਵਿੱਚ ਵੀ ਐਂਟਰ ਹੋਇਆ, ਕਿਉਂਕਿ ਸਾਰਾ ਟੋਟਲੀ ਏਅਰ ਕੰਡੀਸ਼ਨਡ ਆ ਉਹ। ਪਰ ਕਿਸੇ ਵੀ ਤਰ੍ਹਾਂ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਦੁਬਾਰਾ ਫਿਰ ਉਸੇ ਟਾਈਮ ਮੌਕੇ 'ਤੇ
ਕਿਹਾ ਜਾ ਰਿਹਾ ਕਿ ICU ਵੀ ਜਿਹੜਾ ਨਵਾਂ ਹੀ ਹਜੇ ਜਨਵਰੀ ਦੇ ਵਿੱਚ ਹੀ ਇਹਨਾਂ ਨੂੰ ਮਤਲਬ ਖੁੱਲ੍ਹਿਆ ਹੈ ਔਰ ਇੰਜੀਨੀਅਰਿੰਗ ਵਿੰਗ, ਉਹਦੇ ਤੇ ਵੀ ਸਵਾਲ ਚੁੱਕੇ ਗਏ ਨੇ ਕਿ ਆਖਿਰਕਾਰ ਹਾਲੇ ਨਵਾਂ ਹੀ ਖੁੱਲ੍ਹਿਆ ਔਰ ਇਸ ਤਰ੍ਹਾਂ ਸ਼ਾਰਟ ਸਰਕਟ। ਚਲੋ ਗਨੀਮਤ ਰਹੀ ਕਿ ਹੁਣ ਕੁਛ ਨਹੀਂ ਹੋਇਆ, ਲੇਕਿਨ ਅਗਲੇ ਸਮੇਂ ਦੇ ਵਿੱਚ ਕੁਛ ਇਸ ਤਰ੍ਹਾਂ ਦਾ ਹੋ ਸਕਦਾ ਸੀ ਕਿ ਪੇਸ਼ੈਂਟਸ ਨੂੰ ਜਿਸ ਨਾਲ ਕੁਛ ਜਿਹੜੀ ਸੀਗੀ ਉਹ ਖਰਾਬੀ ਹੋ ਸਕਦੀ ਸੀ।
ਦੇਖੋ, ਇਹ ਜਿਹੜਾ ICU ਆ ਸਾਡਾ, ਰੈਨੋਵੇਸ਼ਨ ਤੋਂ ਬਾਅਦ ਜਨਵਰੀ ਦੇ ਵਿੱਚ ਹੀ ਇੰਜੀਨੀਅਰਿੰਗ ਵਿੰਗ ਨੇ ਸਾਨੂੰ ਹੈਂਡਓਵਰ ਕੀਤਾ। ਸੋ ICU ਤੋਂ ਬਾਹਰ ਜਿਹੜਾ ਸ਼ਾਰਟ ਸਰਕਟ ਹੋਇਆ, ਉਹਦੇ ਲਈ ਅਸੀਂ ਇਨਕੁਆਇਰੀ ਮਾਰਕ ਕਰਤੀ ਆ। ਉਹਦੇ ਲਈ ਇੰਜੀਨੀਅਰਿੰਗ ਵਿੰਗ ਜਿਹੜਾ PWD electricity wing ਤੇ PWD ਜਿਹੜਾ ਪਬਲਿਕ ਹੈਲਥ ਵਿੰਗ ਆ, ਜਿਨ੍ਹਾਂ ਵੱਲੋਂ ਸਾਰੇ ਏਅਰ ਕੰਡੀਸ਼ਨ ਇੰਸਟਾਲ ਕੀਤੇ ਗਏ ਸੀ, ਉਹਨਾਂ ਨੂੰ ਇਨਕੁਆਇਰੀ ਮਾਰਕ ਕਰ ਦਿੱਤੀ ਗਈ ਆ। ਉਹਨਾਂ ਨੂੰ 2 ਦਿਨ ਦੇ ਅੰਦਰ ਅੰਦਰ ਡਾਇਰੈਕਟਰ ਪ੍ਰਿੰਸੀਪਲ ਸਰ ਨੇ ਰਿਪੋਰਟ ਦੇਣ ਲਈ ਕਿਹਾ।
ਪਰ ਕਿਸੇ ਤਰ੍ਹਾਂ ਦਾ ਵੀ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਉਹ AHU ਜਿਸ ਕੰਪਨੀ ਵੱਲੋਂ ਇੰਸਟਾਲ ਕੀਤਾ ਗਿਆ, ਜਿਸ ਕੰਪਨੀ ਵੱਲੋਂ ਅਸੀਂ ਉਹਦੀ ਗਰੰਟੀ ਵਾਰੰਟੀ ਉਹਨਾਂ ਦੇ ਅੰਡਰ ਹੈ, ਉਹ ਉਹਨਾਂ ਨੇ ਆ ਕੇ ਦੁਬਾਰਾ ਵੀ ਚਾਲੂ ਕਰ ਦਿੱਤਾ ਉਹ। ਸੋ ਸ਼ਾਰਟ ਸਰਕਟ ਕਿਉਂ ਹੋਇਆ, ਜ਼ਿਆਦਾ ਹੀਟ ਕਰਕੇ ਹੋਇਆ, ਜ਼ਿਆਦਾ ਗਰਮੀ ਕਰਕੇ ਹੋਇਆ, ਉਹਦੇ ਕਾਰਨਾਂ ਦਾ ਉਹ ਕੰਪਨੀ ਵੀ ਪਤਾ ਲਗਾ ਰਹੀ ਆ। ਪਰ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਸਿਰਫ ਇੱਕ ਵਾਇਰ ਛੋਟੀ ਜਿਹੀ ਸੜੀ ਸੀ, ਉਸ ਵਾਇਰ ਕਰਕੇ ਹੀ ਸਾਰਾ ਧੂੰਆਂ ਉੱਠਿਆ ਸੀ।
ਇਸ ਦੇ ਵਿੱਚ ਪੇਸ਼ੈਂਟਸ ਜੋ ਸੀਗੇ, ਉਹ ਸਾਰੇ ਸੇਫ ਨੇ? ਉਹਨਾਂ ਨੂੰ ਕੋਈ ਨੁਕਸਾਨ?
ਪੇਸ਼ੈਂਟ ਸਾਰੇ ਸੇਫ ਨੇ, ਪੇਸ਼ੈਂਟ ਸਾਰੇ ਸੇਫ ਨੇ। ਜਿਸ ਤਰ੍ਹਾਂ ਕਿ ਨਿਊਜ਼ਪੇਪਰ ਦੇ ਵਿੱਚ ਆਇਆ ਦੋ ਪੇਸ਼ੈਂਟਸ ਦੀ ਡੈਥ ਹੋ ਗਈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਮੈਂ ਖੁਦ ਔਰ ਸਾਡੇ ਵਾਈਸ ਪ੍ਰਿੰਸੀਪਲ ਸਰ ਨੇ, ਅਸੀਂ ਰਾਤੀ 2:30 ਵਜੇ ਤੱਕ ਅਸੀਂ ਮੋਨੀਟਰ ਕੀਤਾ ਸਾਰਾ। ਸਾਰੇ ਪੇਸ਼ੈਂਟਸ ਜਦੋਂ ਸੇਫ ਸੀ, ਅਸੀਂ ਉਸ ਟਾਈਮ 'ਤੇ ਅਸੀਂ ਗਏ ਹਾਂ। ਜਿਹੜੇ ਦੋ ਪੇਸ਼ੈਂਟ ਦੀ ਉਹ ਗੱਲ ਕਰ ਰਹੇ ਨੇ, ਉਹ ਪੇਸ਼ੈਂਟ ਆਲਰੇਡੀ ਬਹੁਤ ਜ਼ਿਆਦਾ ਟਰਮੀਨਲ ਸਟੇਜ 'ਤੇ ਸੀਗੇ। ਉਹ ਪੇਸ਼ੈਂਟ ਉਸ ਤੋਂ ਕਾਫੀ ਦੇਰ ਬਾਅਦ, ਮਤਲਬ ਬਹੁਤ ਹੀ ਅਰਲੀ ਮਾਰਨਿੰਗ 16 ਤਰੀਕ ਨੂੰ ਐਕਸਪਾਇਰ ਹੋਏ ਨੇ, ਨਾ ਕਿ ਉਹ ਅੱਗ ਦੇ ਕਾਰਨ ਜਾਂ ਫਾਇਰ ਦੇ ਕਾਰਨ ਜਾਂ ਧੂੰਏਂ ਦੇ ਕਾਰਨ ਐਕਸਪਾਇਰ ਹੋਏ ਨੇ।
ਗੁਰੂ ਨਾਨਕ ਹਸਪਤਾਲ ਅਗਰ ਦੇਖਿਆ ਜਾਵੇ ਤਾਂ ਲਗਾਤਾਰ ਸੁਰਖੀਆਂ ਦੇ ਵਿੱਚ ਰਹਿੰਦਾ ਕਿ ਇੱਥੇ ਜਿਹੜੀਆਂ ਸੇਵਾਵਾਂ ਨੇ, ਉਹ ਮਰੀਜ਼ ਨੂੰ ਤੰਗ ਪਰੇਸ਼ਾਨ ਹੁੰਦੇ ਨੇ ਜਾਂ ਦੂਰ ਦੁਰਾਡਿਓਂ ਜਿਹੜੇ ਆਉਂਦੇ ਨੇ, ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਗੁਰੂ ਨਾਨਕ ਦੇਵ ਹਸਪਤਾਲ 'ਚ ਜੋ ਪੰਜਾਬ ਸਰਕਾਰ ਦਾ ਮੋਟਿਵ ਆ, ਅਸੀਂ ਬਿਹਤਰ ਸੇਵਾਵਾਂ ਦੇਣ ਲਈ ਅਸੀਂ ਦਿਨ ਰਾਤ ਇੱਥੇ ਕੰਮ ਕਰ ਰਹੇ ਹਾਂ। ਇੱਥੇ ਵਰਕਲੋਡ ਸਾਡੇ ਕੋਲ ਬਹੁਤ ਜ਼ਿਆਦਾ, ਕਿਉਂਕਿ ਸਾਡੇ ਕੋਲ ਇੱਥੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਹੀ 1200 ਬੈੱਡ ਚੱਲ ਰਿਹਾ। 1200 ਬੈੱਡ ਹੁੰਦੇ ਹੋਏ ਵੀ ਸਾਨੂੰ 200 250 ਐਕਸਟਰਾ ਬੈੱਡ ਲਗਾਉਣਾ ਪੈਂਦਾ, ਇੰਨਾ ਜ਼ਿਆਦਾ ਸਾਡੇ ਕੋਲ ਰਸ਼ ਆ। ਔਰ ਡੇਲੀ ਕੋਈ ਜਿਹੜਾ ਹੈ 10,000, 10 ਤੋਂ 12,000 ਇੱਥੇ ਪਬਲਿਕ ਜਿਹੜੀ ਆ ਆਮ, ਉਹ ਵਿਜ਼ਿਟ ਕਰਦੀ ਆ। ਸੋ ਕਿਸੇ ਤਰ੍ਹਾਂ ਦੀ ਕੋਈ ਛੋਟੀ ਮੋਟੀ ਕਮੀ ਕਈ ਵਾਰ ਰਹਿ ਜਾਂਦੀ ਆ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਹਰ ਤਰ੍ਹਾਂ ਜਿਹੜਾ ਮਰੀਜ਼ ਆ, ਜਿਹੜਾ ਵੀ ਮਰੀਜ਼ ਇੱਥੇ ਆਉਂਦਾ ਇਸ ਬੈਲਟ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ, ਉਹਨੂੰ ਹਰ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਦਿੱਤੀਆਂ ਜਾਣ। ਬਾਕੀ ਕੁਛ ਜਿਹੜਾ ਪੇਸ਼ੈਂਟ ਜਿਹੜਾ ਆ ਰਿਹਾ, ਕਈ ਵਾਰ ਇਹ ਹੁੰਦਾ ਜਿਹੜੀ ਬਹੁਤ ਹੀ ਜ਼ਿਆਦਾ ਐਮਰਜੈਂਸੀ ਹੁੰਦੀ ਆ, ਉਹਨੂੰ ਡਾਕਟਰਾਂ ਦੀ ਵੀ ਪ੍ਰੈਫਰੈਂਸ ਹੁੰਦੀ ਆ, ਸਭ ਤੋਂ ਪਹਿਲਾਂ ਉਹ ਐਮਰਜੈਂਸੀ ਮਰੀਜ਼ ਨੂੰ ਸਟੇਬਲ ਕਰਦੇ ਨੇ। ਉਸ ਤੋਂ ਬਾਅਦ ਉਹ ਜਿਹੜਾ ਪੇਸ਼ੈਂਟ ਆਲਰੇਡੀ ਠੀਕ ਹੁੰਦਾ, ਸਿਰਫ ਐਡਮਿਟ ਹੁੰਦਾ, ਦਾਖਲ ਹੁੰਦਾ, ਉਹਨੂੰ ਉਹ ਦੇਖਣ ਜਾਂਦੇ ਨੇ। ਸੋ ਕੁਛ ਮਰੀਜ਼ਾਂ ਨੂੰ ਵੀ, ਆਮ ਪਬਲਿਕ ਨੂੰ ਵੀ ਇਹ ਸਮਝਣਾ ਚਾਹੀਦਾ, ਸਾਡੀ ਜਿਹੜੀ ਪ੍ਰਾਇਰਟੀ ਆ ਮਰੀਜ਼ ਦਾ ਜਾਨ ਬਚਾਉਣਾ, ਮਰੀਜ਼ ਨੂੰ ਬਿਹਤਰ ਸੁਵਿਧਾ ਦੇਣਾ। ਸੋ ਕਈ ਵਾਰ ਇਹ ਹੁੰਦਾ ਮਰੀਜ਼ ਜਿਹੜਾ ਬਹੁਤ ਹੀ ਜ਼ਿਆਦਾ ਸੀਰੀਅਸ ਆ ਮਰੀਜ਼, ਉਹਦੇ ਵੱਲ ਜ਼ਿਆਦਾ ਧਿਆਨ ਦੇ ਰਹੀ ਹੁੰਦੀ ਆ ਸਾਡੀ ਟੀਮ, ਔਰ ਦੂਸਰਾ ਕੋਈ ਪੇਸ਼ੈਂਟ ਜਿਹੜਾ ਹੈ ਕਿਸੇ ਟਾਈਮ ਉਹ ਇਗਨੋਰ ਹੋ ਜਾਂਦਾ। ਸੋ ਥੋੜ੍ਹਾ ਪਬਲਿਕ ਨੂੰ ਵੀ ਪੇਸ਼ੈਂਸ ਰੱਖਣੀ ਚਾਹੀਦੀ ਆ, ਪਬਲਿਕ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਗੁਰੂ ਨਾਨਕ ਦੇਵ ਹਸਪੀਟਲ ਦੇ ਸਟਾਫ ਨਾਲ, ਡਾਕਟਰਾਂ ਨਾਲ ਅਤੇ ਬਾਕੀ ਜਿਹੜਾ ਸਾਡੇ ਇੱਥੇ ਕੰਮ ਕਰ ਰਹੇ ਨੇ ਸਾਰਿਆਂ ਦੇ ਨਾਲ। ਬਾਕੀ ਜੋ ਪੰਜਾਬ ਸਰਕਾਰ ਦਾ ਟੀਚਾ ਹੈ, ਮੋਸਟਲੀ ਜਿਹੜੀਆਂ ਅਸੀਂ 80% ਦਵਾਈਆਂ ਨੇ ਉਹ ਗੁਰੂ ਨਾਨਕ ਦੇਵ ਹਸਪੀਟਲ ਅੰਦਰੋਂ ਹੀ ਮੁਹੱਈਆ ਕਰਵਾ ਰਹੇ ਹਾਂ। ਜਿਹੜੀਆਂ ਕੁਛ, ਕਿਉਂਕਿ ਹਰ ਦਵਾਈ ਜਿਹੜੀ ਹੈਗੀ ਆ ਉਹ ਸਾਡੇ ਵੀ ਪਰਚੇਸ ਤੋਂ ਬਾਹਰ ਆ, ਸੋ ਉਹ ਦਵਾਈ ਮਰੀਜ਼ ਨੂੰ ਕਈ ਵਾਰ ਲਿਆਉਣੀ ਵੀ ਪੈ ਜਾਂਦੀ ਆ। ਸੋ ਅਸੀਂ ਹਰ ਟਾਈਮ ਜਿਹੜਾ ਹੈਗਾ ਸਾਡਾ ਤਾਂ ਇਹੀ ਹਮੇਸ਼ਾ ਇੱਕ ਇਹ ਕੋਸ਼ਿਸ਼ ਰਹਿੰਦੀ ਆ ਵੀ ਮਰੀਜ਼ ਨੂੰ ਬਿਹਤਰ ਤੋਂ ਬਿਹਤਰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣ ਜੀ।
Thank you so much, sir, ਗੱਲਬਾਤ ਕਰਨ ਦੇ ਲਈ। ਸੋ ਇਹ ਸੀਗੇ ਸਾਡੇ ਨਾਲ ਮੈਡੀਕਲ ਸੁਪਰਿਟੈਂਡੈਂਟ ਡਾਕਟਰ ਕਰਮਜੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਜੋ ਅਫਵਾਹਾਂ ਫੈਲਾਈਆਂ ਜਾ ਰਹੀਆਂ ਸੀ ਕਿ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ICU ਦੇ ਵਿੱਚ ਅੱਗ ਲੱਗਣ ਦੇ ਨਾਲ ਦੋ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ, ਉਹਨਾਂ ਨੂੰ ਇਹਨਾਂ ਨੇ ਨਕਾਰਿਆ। ਔਰ ਇਸ ਦੇ ਨਾਲ ਨਾਲ ਹੀ ਗੁਰੂ ਨਾਨਕ ਦੇਵ ਹਸਪੀਟਲ, ਜੋ ਕਿ ਲੋਕਾਂ ਨੂੰ ਲਗਾਤਾਰ ਵਧੀਆ ਜਿਹੜੀਆਂ ਮੈਡੀਕਲ ਸਰਵਿਸਿਜ਼ ਪ੍ਰੋਵਾਈਡ ਕਰਵਾਉਣ ਲਈ ਸੁਵਿਧਾਵਾਂ ਦੇ ਰਿਹਾ ਹੈ, ਉਹਨਾਂ ਦੇ ਬਾਰੇ ਗੱਲਬਾਤ ਕੀਤੀ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।